ਸਾਡੇ 'ਚ। ਅਸੀਂ ਲੋਕਾਂ ਦੀ ਸੇਵਾ ਕੀਤੀ ਆ, ਆਪਦਾ ਸੁਨਹਿਰੀ ਭਵਿੱਖ ਆਪਦੇ ਪਿੰਡਾਂ ਵਾਸਤੇ ਲਾਇਆ। ਮੈਂ ਪੰਦਰਾਂ ਸਾਲ ਤੋਂ ਆਪਦੇ ਪਿੰਡ ਦੀ ਸੇਵਾ ਕਰ ਰਿਹਾ, ਫੋਰਨ ਛੱਡ ਕੇ ਆ ਕੇ ਇੱਥੇ ਬੈਠਾ, ਵਰਲਡ ਟੂਰ ਕੀਤਾ ਵਾ, ਕਿਉਂ ਨਾ ਅੱਗੇ ਵਧਣਾ ਚਾਹਾਂਗੇ? ਪਰ ਸਾਡੇ 'ਚ ਇੱਕ ਜਜ਼ਬਾ। ਆਓ, ਲੁੱਟਿਆ ਪੁੱਟਿਆ ਗਿਆ ਜਿਹੜਾ ਪਿੰਡ ਸਹਿਣਾ ਸੀਗਾ, ਅੱਜ ਵਿਕਾਸ ਦੇ ਰਾਹ ਤੇ ਪੰਜਾਬ 'ਚ ਕੀ ਇੰਟਰਨੈਸ਼ਨਲ ਨਕਸ਼ੇ ਤੇ ਲੈ ਆਏ ਆ। ਕੰਮ ਦੇਖੋ ਸਾਡੇ।
ਪਰ ਉਹ ਤਾਂ ਤੁਹਾਨੂੰ ਵੀ ਇਹ ਕਹਿੰਦੇ ਜੀ, ਜਿਸ ਕੰਮ ਨੂੰ ਤੁਸੀਂ ਸੇਵਾ ਦੱਸਦੇ ਹੋ, ਉਹ ਤਾਂ ਤੁਹਾਨੂੰ ਵੀ ਕਹਿ ਰਹੇ ਆ ਗੂੰਗੇ ਸਾਹਿਬ ਜਾਂ ਉਹਨਾਂ ਦੀ ਹੋਰ ਟੀਮ ਜਿਹੜਾ ਉਹਨਾਂ ਦੇ ਸਮਰਥਕ ਵੀ ਲੁਟੇਰੇ ਹੋ ਜੀ ਤੁਸੀਂ ਤਾਂ।
ਨਹੀਂ, ਲੁਟੇਰੇ ਸਾਬਤ ਕਰਨ ਨਾ। ਮੇਰੇ ਮੇ- ਮੇ- ਮੇਰੀ ਮਾਤਾ ਨੂੰ ਸਸਪੈਂਡ ਕੀਤਾ, ਕੀ ਕਹਿ ਕੇ ਕੀਤਾ ਪਤਾ? ਦਰਖਤਾਂ ਦਾ ਦੋਸ਼ ਲਾ ਕੇ, ਤੇ ਦੂਸਰਾ ਵੀ ਮਾਤਾ ਦੇ ਅਧਿਕਾਰਾਂ ਦੀ ਇਹਦਾ ਬੇਟਾ ਦੁਰਵਰਤੋਂ ਕਰਦਾ। ਮੈਂ ਤਾਂ ਕਦੇ ਨਹੀਂ ਰੋਕਿਆ ਭਗਵੰਤ ਮਾਨ ਦੀ ਜਿਹੜੀ ਧਰਮ ਪਤਨੀ ਆ ਜਾਵੇ ਕਿਤੇ ਉਦਘਾਟਨ ਕਰੇ, ਉਹਦੀ ਮਾਤਾ ਉਹਦਾ ਸਹਿਯੋਗ ਕਰੇ। ਇਸ ਤੋਂ ਪਹਿਲਾਂ ਜੇ ਲੁਟੇਰੇ ਕਹਿੰਦੇ, ਸਾਡੀ ਗ੍ਰਾਂਟਾਂ ਦੀ ਜਾਂਚ ਕਰਾ ਕੇ ਸਾਡੇ ਤੇ ਪਰਚਾ ਦਰਜ ਕਰਦੇ ਨਾ, ਫੇਰ ਤਾਂ ਸਵਾਦ ਸੀ। ਆਹ ਹਿੱਕ ਡਾਹ ਕੇ ਤੁਸੀਂ ਦੱਸੋ ਕਿਹੜਾ ਸਰਪੰਚ ਇਹਨਾਂ ਦੇ ਖਿਲਾਫ ਬੋਲ ਰਿਹਾ ਜੀ ਪੰਜਾਬ? ਇਹ-